ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukhlattia channel ਦੇ ਨਾਲ। 5 ਅਕਤੂਬਰ 2025 ਆਪਾਂ ਤੁਹਾਨੂੰ ਸ਼ਾਮ ਦੀ 6 ਵਜੇ ਦੀ ਰਿਪੋਰਟ ਦਿਆਂਗੇ। ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਇਨਫਲੋ ਕਰ ਰਿਹਾ, ਕਿੰਨਾ ਆਊਟਫਲੋ ਕੀਤਾ ਜਾ ਰਿਹਾ, Harike ਹੈੱਡ ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ। ਸੋ ਲਗਾਤਾਰ ਤੁਹਾਡੇ ਤੱਕ ਖਬਰਾਂ ਪਹੁੰਚ ਰਹੀਆਂ ਨੇ, ਸਭ ਤੱਕ ਖਬਰਾਂ ਪਹੁੰਚ ਰਹੀਆਂ ਕਿ ਡੈਮਾਂ ਦੇ ਵਿੱਚੋਂ ਲਗਾਤਾਰ ਜਿਹੜਾ ਪਾਣੀ ਆ ਉਹ ਵਧਾ ਕੇ ਛੱਡਿਆ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਵਾਰ ਫੇਰ ਤੋਂ ਜਿਹੜਾ ਹੜ੍ਹਾਂ ਦਾ ਖਤਰਾ ਬਣ ਸਕਦਾ ਹੈ। ਸੋ ਇਸ ਵੀਡੀਓ ਦੇ ਵਿੱਚ ਇਹੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ। ਪੰਜਾਬ ਦੇ ਵਿੱਚ ਮੌਸਮ ਵੀ ਬੁਰੀ ਤਰ੍ਹਾਂ ਜਿਹੜਾ ਪ੍ਰਭਾਵਿਤ ਲੋਕ ਹੋ ਚੁੱਕੇ ਨੇ, ਬਹੁਤ ਜਿਹੜਾ ਭਿਆਨਕ ਸਮਾਂ ਇਸ ਸਮੇਂ ਚੱਲ ਰਿਹਾ, ਕਿਉਂਕਿ 6-7 ਤਰੀਕ ਨੂੰ ਜਿਹੜਾ ਭਾਰੀ ਮੀਂਹ ਪੰਜਾਬ ਦੇ ਵਿੱਚ ਪੈਣ ਦੀਆਂ ਲਗਾਤਾਰ ਜਿਹੜੀਆਂ ਮੌਸਮ ਵਿਭਾਗ ਵੱਲੋਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਅਲਰਟ ਸੁਚੇਤ ਰਹਿਣ ਦੀ ਜਿਹੜੀ ਜਾਣਕਾਰੀ ਲਗਾਤਾਰ ਦਿੱਤੀ ਜਾ ਰਹੀ ਆ। ਸੋ ਕਮੈਂਟਾਂ ਵਿੱਚ ਤੁਸੀਂ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ। ਸਤਲੁਜ ਦਰਿਆ ਦੇ ਕੰਢੇ ਦੇਖ ਰਹੇ ਹੋ ਤਾਂ ਵੀ ਜ਼ਰੂਰ ਦੱਸੋ, ਜੇਕਰ ਬਿਆਸ ਦਰਿਆ ਦੇ ਕੰਢੇ ਦੇਖ ਰਹੇ ਹੋ ਤਾਂ ਵੀ ਜ਼ਰੂਰ ਦੱਸੋ। ਪੰਜਾਬ ਦੇ ਕਿਹੜੇ ਕੋਨੇ ਤੁਸੀਂ ਵੀਡੀਓ ਦੇਖ ਰਹੇ ਹੋ ਕਮੈਂਟਾਂ ਵਿੱਚ ਜ਼ਰੂਰ ਦੱਸੋ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਆਪਣਾ YouTube channel Sukhlattia follow subscribe ਜ਼ਰੂਰ ਕਰ ਲਓ। ਆਪਾਂ ਤੁਹਾਨੂੰ ਪਲ ਪਲ ਦੀ ਰਿਪੋਰਟ ਜਿਹੜੀ ਉਹ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰੇ ਸ਼ਾਮ ਦੀ 6 ਵਜੇ ਦੀ ਰਿਪੋਰਟ ਦੇਖੀਏ 5 ਅਕਤੂਬਰ 2025, ਤਾਂ ਟੋਟਲ ਪਾਣੀ ਰੱਖਣ ਦੀ ਸ਼ਮਤਾ ਜਿਹੜੀ ਪੌਂਗ ਡੈਮ ਦੀ ਉਹ 1400 ਫੁੱਟ ਆ। ਜੇਕਰ ਸ਼ਾਮ ਨੂੰ 6 ਵਜੇ ਦੇਖੀਏ ਤਾਂ ਜਿਹੜਾ 1386.59 ਫੁੱਟ ਤੇ ਜਿਹੜਾ ਪਾਣੀ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ 7093 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ ਜਿਹੜਾ 49,333 ਕਿਊਸਿਕ ਪਾਣੀ ਆ ਉਹ ਪੌਂਗ ਡੈਮ ਤੋਂ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ, ਮਤਲਬ ਕਿ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਪੌਂਗ ਡੈਮ ਦੇ ਐਵਰੇਜ ਡਾਟੇ ਦੇ ਵਿੱਚ। ਜੇਕਰ ਆਪਾਂ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ 6657 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਪੌਂਗ ਡੈਮ ਦੇ ਵਿੱਚ ਆ ਰਿਹਾ ਤੇ ਆਊਟਫਲੋ ਦੀ ਗੱਲ ਕਰੀਏ ਤਾਂ 49,192 ਕਿਊਸਿਕ ਜਿਹੜਾ ਪਾਣੀ ਆਊਟਫਲੋ ਕੀਤਾ ਜਾ ਰਿਹਾ ਪੌਂਗ ਡੈਮ ਤੋਂ। ਜੇਕਰ Harike ਦੀ ਸ਼ਾਮ ਦੀ 6 ਵਜੇ ਦੀ ਰਿਪੋਰਟ ਦੇਖੀਏ ਤਾਂ ਪੌਂਡ ਲੈਵਲ ਜਿਹੜਾ 688.00 ਫੁੱਟ ਤੇ ਚੱਲ ਰਿਹਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ 37,473 ਕਿਊਸਿਕ ਜਿਹੜਾ ਪਾਣੀ ਆ Harike ਹੈੱਡ ਵਰਕਸ ਤੇ ਪਹੁੰਚ ਰਿਹਾ, ਸਤਲੁਜ ਦਾ ਤੇ ਬਿਆਸ ਦਾ ਮਿਲਾ ਕੇ। ਜੇਕਰ ਆਪਾਂ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 17,763 ਕਿਊਸਿਕ ਜਿਹੜਾ ਪਾਣੀ ਆ Harike ਹੈੱਡ ਵਰਕਸ ਤੋਂ ਅਗਲੇ ਪਾਸੇ ਡਾਊਨਸਟ੍ਰੀਮ ਕੀਤਾ ਜਾ ਰਿਹਾ ਫਿਰੋਜ਼ਪੁਰ ਵਾਲੇ ਪਾਸੇ ਨੂੰ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 6820 ਕਿਊਸਿਕ ਪਾਣੀ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਜਿਹੜਾ 12,791 ਕਿਊਸਿਕ ਪਾਣੀ ਸ਼ਾਮ ਨੂੰ 6 ਵਜੇ 5 ਅਕਤੂਬਰ 2025 ਨੂੰ ਜਿਹੜਾ ਫੀਡਰ ਜਿਹੜਾ ਉਹ ਦਿੱਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਰਿਪੋਰਟ। ਜੇਕਰ ਸਵੇਰ ਦੇ ਮੁਕਾਬਲੇ ਦੇਖੀਏ ਤਾਂ ਪੌਂਗ ਡੈਮ ਦਾ ਡਾਟਾ ਲਗਭਗ ਸੇਮ ਹੀ ਚੱਲ ਰਿਹਾ। ਜੇਕਰ ਆਪਾਂ Harike ਦੀ ਅਪਡੇਟ ਦੇਖੀਏ ਤੇ Harike ਦੇ ਸਵੇਰੇ ਜਿਹੜਾ ਲਗਭਗ ਪਾਣੀ ਅਪਸਟ੍ਰੀਮ ਹੋ ਰਿਹਾ ਸੀਗਾ 32,000 ਹੋ ਰਿਹਾ ਸੀਗਾ ਤੇ 12,000 ਡਾਊਨਸਟ੍ਰੀਮ ਕੀਤਾ ਜਾ ਰਿਹਾ ਸੀਗਾ। ਜੇਕਰ ਆਪਾਂ ਸ਼ਾਮ ਦੀ ਰਿਪੋਰਟ ਦੇਖੀਏ ਤਾਂ ਪਾਣੀ 37,000 ਹੋ ਚੁੱਕਾ ਤੇ 17,000 ਅਗਲੇ ਪਾਸੇ ਡਾਊਨਸਟ੍ਰੀਮ ਕੀਤਾ ਜਾ ਰਿਹਾ। ਮਤਲਬ ਕਿ ਸਵੇਰ ਦੇ ਮੁਕਾਬਲੇ ਜਿਹੜਾ Harike ਹੈੱਡ ਵਰਕਸ ਤੇ ਪਾਣੀ 5 5-6 ਹਜ਼ਾਰ ਕਿਊਸਿਕ ਲਗਭਗ ਜਿਹੜਾ ਉਹ ਵੱਧ ਆ ਰਿਹਾ ਤੇ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਇੱਕ ਦੋ ਦਿਨ ਦੇ ਵਿੱਚ ਜੇਕਰ ਮੀਂਹ ਭਾਰੀ ਪੈਂਦੇ ਨੇ ਪੰਜਾਬ ਦੇ ਵਿੱਚ ਜਾਂ ਪਾਣੀ ਜਿਹੜਾ ਲਗਾਤਾਰ ਜਿਹੜਾ ਪਿੱਛੋਂ ਛੱਡਿਆ ਉਹ ਆਵੇਗਾ ਤੇ ਮਾਤਰਾ ਜਿਹੜੀ ਲਗਾਤਾਰ Harike ਹੈੱਡ ਵਰਕਸ ਤੇ ਵੱਧਦੀ ਜਾਵੇਗੀ ਤੇ ਅਗਲੇ ਪਾਸੇ ਜਿਹੜਾ ਜ਼ਮੀਨਾਂ ਜਿਹੜੀਆਂ ਨੀਵੀਆਂ ਜ਼ਮੀਨਾਂ ਦੇ ਵਿੱਚ ਪਾਣੀ ਉਹ ਇੱਕ ਵਾਰ ਫੇਰ ਤੋਂ ਜਿਹੜਾ ਪੈਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਹੁਣ ਜਿਹੜੀਆਂ ਜ਼ਮੀਨਾਂ ਗਿੱਲੀਆਂ ਨੇ, ਜ਼ਮੀਨਾਂ ਨੇ ਪਾਣੀ ਤਾਂ ਪੀਣਾ ਨਹੀਂਗਾ ਤੇ ਜਿਹੜਾ ਵੀ ਪਾਣੀ ਆਊਗਾ ਉਹ ਆਪਣਾ ਇਹਨਾਂ ਜ਼ਮੀਨਾਂ ਦੇ ਵਿੱਚ ਹੀ ਜਾਵੇਗਾ। ਸੋ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰਨ ਦੀ ਲੋੜ ਆ। 6 ਕੱਲ੍ਹ ਨੂੰ ਤੇ ਪਰਸੋਂ 6 ਤੇ 7 ਅਕਤੂਬਰ ਨੂੰ ਭਾਰੀ ਮੀਂਹ ਦੀ ਜਿਹੜੀ ਸੰਭਾਵਨਾ ਲਗਾਤਾਰ ਜਿਹੜੀ ਬਣੀ ਹੋਈ ਆ ਤੇ ਆਪਣੇ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਉਹ ਵੀ ਲਗਾਤਾਰ ਜਿਹੜੀ ਲੋਕਾਂ ਦੇ ਮੈਸੇਜ ਰਾਹੀਂ, WhatsApp ਰਾਹੀਂ, ਲਗਾਤਾਰ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਗੜੇਮਾਰੀ ਦੀ ਵੀ ਗੱਲਬਾਤ ਆ ਰਹੀ ਆ, ਆਪਣੇ ਜਿਹੜਾ ਮੀਂਹ ਦਾ ਵਾ ਉਹ ਵੀ ਭਾਰੀ ਮੀਂਹ ਪੈਣ ਦੀ ਲਗਾਤਾਰ ਜਿਹੜੀਆਂ ਜਾਣਕਾਰੀਆਂ ਆ ਰਹੀਆਂ ਨੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ, Sukh Lattia ਸਬਸਕ੍ਰਾਈਬ ਕਰ ਲਓ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਆਪਣਾ YouTube channel Sukh Lattia subscribe ਜਰੂਰ ਕਰ ਲਓ। ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਰਿਪੋਰਟ ਆ ਉਹ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।